ਖਾਂਦੇ ਆ, ਕਿਹੜਾ ਨਸ਼ਾ ਖਾ ਕੇ ਚੱਲਦੇ ਆ ਤੇ ਇੰਨਾ ਸਿਰ ਘੁਮਾਉਂਦੇ ਆ ਵੀ ਪੁੱਛੋ ਹੀ ਨਾ। ਅਸੀਂ ਪਿਛਲੇ ਕੁਝ ਸਮੇਂ ਤੋਂ ਇਹ ਜਿਹੜਾ ਉਪਰਾਲਾ ਕੀਤਾ ਵੀ ਢੌਂਗੀ ਸਾਧਾਂ ਨੂੰ ਅਸੀਂ ਆਪਦੇ ਹਿਸਾਬ ਨਾਲ ਇਹਨਾਂ ਨੂੰ ਸਬਕ ਸਿਖਾਉਣਾ। ਉਹ ਦੋਵੇਂ ਜੀ ਕਹਿੰਦੇ ਮੈਂ ਜਿੰਨ ਆ, ਉਹ ਕਹਿੰਦਾ ਮੈਂ ਜਿੰਨਣੀ ਆ, ਮੇਰੇ ਚ ਜਿੰਨ ਜਿੰਨਣੀ ਪ੍ਰਵੇਸ਼ ਹੁੰਦੇ ਆ। ਉਹਨਾਂ ਦੇ ਵੀ ਜਿੰਨ ਕੱਢ ਕੇ ਆਏ ਆ ਪਰਸੋਂ ਅਸੀਂ, ਕਿਉਂਕਿ ਮੈਨੂੰ ਫੋਨ ਬਹੁਤ ਆ ਰਹੇ ਆ ਵੀ ਇਹ ਛੋਟੇ ਛੋਟੇ ਬਾਬੇ ਆ, ਵੱਡਾ ਜਿਹੜਾ ਸ਼ਿਵਮਨਾਥ ਮੋਗੇ ਵਾਲਾ, ਇਹ ਤੇ ਸਕੰਜਾ ਕਸੋ ਜੀ, ਬੜੇ ਲੋਕਾਂ ਨੂੰ ਗੁੰਮਰਾਹ ਤੇ ਠੱਗੀਆਂ ਮਾਰ ਰਿਹਾ ਉਹਨਾਂ ਨਾਲ।
ਇਹ ਸਾਜ਼ਿਸ਼ ਆ, ਕਿਸੇ ਦੀ ਗਹਿਰੀ ਸਾਜ਼ਿਸ਼ ਆ, ਜਿਹੜੇ ਥਾਂ ਥਾਂ ਤੇ ਬਾਬੇ ਪਖੰਡੀ ਕਿਤੇ ਕੁਝ ਧਰਮ ਪਰਿਵਰਤਨ ਹੋ ਰਹੇ ਆ। ਇਹ ਸਾਜ਼ਿਸ਼ ਦੇ ਅਧੀਨ ਹੋ ਰਿਹਾ ਕਿ ਪੰਜਾਬ ਨੂੰ ਕਿਵੇਂ ਨਾ ਕਿਵੇਂ ਕਰਕੇ ਅਸੀਂ ਰੋਲ ਦੇਣਾ ਹੈ। ਪਰ ਇਹ ਗੁਰਾਂ ਦੇ ਨਾਂ ਤੇ ਵਸਦਾ ਹੈ। ਇੱਥੇ ਜਿੰਨੇ ਚਿਰ ਜ਼ਮੀਰ ਜਾਗਦੀ ਜ਼ਮੀਰ ਵਾਲੇ ਸਿੱਖ ਸਿੰਘ ਇੱਥੇ ਹੈਗੇ ਆ, ਉਸ ਤੱਕ ਪੰਜਾਬ ਦਾ ਵਾਲ ਵੀ ਵਿੰਗਾ ਨਹੀਂ ਹੋ ਸਕਦਾ ਜੀ।
ਅੱਜ ਅਸੀਂ ਭੋਲੂ ਵਾਲਾ ਰੋਡ ਤੇ ਖੜੇ ਆ ਜੀ। ਇਹ ਨਵੀਂ ਕਲੋਨੀ ਕੱਟੀ ਗਈ ਹੈ। ਇਹਦੇ ਵਿੱਚ ਦੋ ਮੀਆਂ ਬੀਬੀ ਸੀ ਤੇ ਜੋ ਆਪਣੇ ਆਪ ਨੂੰ ਜਿੰਨ ਤੇ ਜਿੰਨਣੀ ਦੱਸਦੇ ਸੀ। ਜਦੋਂ ਵੀ ਇਹ ਗੱਦੀ ਲਾਉਂਦੇ ਸੀ ਵੀਰਵਾਰ ਤੇ ਐਤਵਾਰ, ਤੇ ਢੋਲ ਛੈਣੇ ਵੱਜਦੇ ਸੀ ਤੇ ਇਹ ਪੂਰਾ ਸਿਰ ਘੁਮਾਉਂਦੇ ਸੀ ਤੇ ਸਿਰ ਘੁਮਾ ਕੇ ਲੋਕਾਂ ਨੂੰ ਦੱਸਦੇ ਸੀ ਵੀ ਸਾਡੇ ਵਿੱਚ ਜਿੰਨ ਪ੍ਰਵੇਸ਼ ਹੋ ਚੁੱਕਿਆ ਹੈ। ਬੀਬੀ ਕਹਿੰਦੀ ਸੀ ਮੇਰੇ 'ਚ ਜਿੰਨਣੀ ਪ੍ਰਵੇਸ਼ ਹੋ ਚੁੱਕੀ ਹੈ। ਸੋ ਇਹਨਾਂ ਦੀ ਜਿਹੜੀ ਕੰਪਲੇਂਟ ਆਈ ਸੀ ਸਾਡੇ ਕੋਲੇ, ਉਹਨਾਂ ਨੇ ਸਾਨੂੰ ਦੱਸਿਆ ਸੀ ਵੀ ਇਹ ਕਈ ਹਜ਼ਾਰਾਂ ਰੁਪਈਆ ਜਿਹੜਾ ਲੋਕਾਂ ਤੋਂ ਵਸੂਲ ਪਾ ਰਹੇ ਆ। ਸੋ ਉਸ ਪਰਿਵਾਰ ਤੋਂ ਵੀ ਠੱਗੀ ਮਾਰੀ ਗਈ ਹੈ। ਮੈਂ ਪਹਿਲਾਂ ਸੰਗਤ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਸਿਆਣੇ ਹੋ ਸਾਰੇ, ਇਹਨਾਂ ਕੰਮਾਂ ਤੋਂ ਸੁਚੇਤ ਰਹੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ। ਚ ਮੈਨੂੰ ਲੱਗਦਾ ਹੁਣ ਅਸੀਂ ਮਿਲੇ ਸੀ, ਬਾਬਾ ਤਾਂ ਹਜੇ ਨਹੀਂ ਨਹਾਤਾ, ਬੀਬੀ ਤਾਂ ਲਿਸ਼ਕੀ ਫਿਰਦੀ ਸੀ, ਬਾਬਾ ਹਜੇ ਨਹੀਂ ਨਹਾਤਾ। ਮਤਲਬ ਲੋਕਾਂ ਤੋਂ ਪੈਸੇ ਵਸੂਲੇ ਜਾਂਦੇ ਸੀ ਔਰ ਉੱਥੇ ਸਿਗਰਟਾਂ ਪੀਤੀਆਂ ਜਾਂਦੀਆਂ ਸੀ, ਨਸ਼ੇ ਨੂੰ ਬੜਾਵਾ ਦੇ ਰਹੇ ਸੀ। ਸੋ ਇਸ ਸੰਬੰਧੀ ਕੰਪਲੇਂਟ ਦੇ ਦੁਆਰਾ ਅਸੀਂ ਇੱਥੇ ਪਹੁੰਚੇ ਸੀ। ਪ੍ਰਸ਼ਾਸਨ ਆਪਣੇ ਸਿਟੀ 2 ਦੇ ਐਸਐਚਓ ਸੁਦਰਸ਼ਨ ਸ਼ਰਮਾ ਜੀ, ਉਹ ਵੀ ਸਾਡੇ ਨਾਲ ਆਏ ਨੇ। ਸੋ ਇੱਥੇ ਆਪ ਜੀ ਦੇ ਰੂਬਰੂ ਹੋਏ ਆ, ਸੰਗਤਾਂ ਤਾਈਂ ਮੈਸੇਜ ਪਹੁੰਚੇ ਵੀ ਇਹੋ ਜਿਹੇ ਵਹਿਮ ਭਰਮ ਕਰਮ ਕਾਂਡ ਵਿੱਚ ਪਾਉਣ ਵਾਲੇ ਪਖੰਡੀ ਬਾਬਿਆਂ ਦਾ ਸਾਥ ਛੱਡੋ, ਧੰਨ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ ਜੀ। ਦੇਵੀ ਦੇਵਤੇ ਉਹਨਾਂ ਦੀਆਂ ਕੋਈ ਧਾਰਮਿਕ ਪੋਥੀਆਂ ਗ੍ਰੰਥ ਲਿਖੇ ਨੇ, ਉਹਨਾਂ ਨੂੰ ਪੜ੍ਹੋ, ਵਿਚਾਰੋ। ਸੋ ਇਸ ਕਰਮਕਾਂਡ ਤੋਂ ਜਿਹੜਾ ਮੁਕਤ ਹੋਵੋ। ਤੇ ਅੱਜ ਅਸੀਂ ਇਹਨਾਂ ਨੂੰ ਇੱਥੇ ਕਹਿਤਾ ਵੀ ਠੱਗ ਠਗਾ ਤੁਹਾਡਾ ਬੰਦ ਹੋਣਾ ਚਾਹੀਦਾ ਹੈ ਤੇ ਜੇਕਰ ਤੁਸੀਂ ਠੱਗ ਠਗਾ ਚਲਾਓਗੇ ਤੇ ਸਿੰਘ ਚੜ੍ਹ ਕੇ ਆਉਣਗੇ ਭਾਈ।